safar-e-shahadat। ਗੁਰੂ ਪਿਆਰੀ ਸੰਗਤ ਜੀ, safar-e-shahadat ਦੇ ਅੱਜ ਦੇ ਐਪੀਸੋਡ 'ਚ ਜ਼ਿਕਰ ਕਰਾਂਗੇ 8 ਪੋਹ ਦੀ ਰਾਤ ਦਾ। safar-e-shahadat ਭਾਗ 3। safar-e-shahadat ਦੇ ਇਹਨਾਂ ਪਾਂਧੀਆਂ ਨੇ 7 ਪੋਹ ਦੀ ਰਾਤ ਸਰਸਾ ਤੇ ਸਤਲੁਜ ਦੇ ਸੰਗਮ ਤੇ ਬੇੜੀ ਦੇ ਮਲਾਹ ਕੁੰਮਾ ਮਾਸ਼ਕੀ ਉਰਫ ਕਰਮੀ ਬਖਸ਼ ਦੀ ਕੱਖਾਂ ਦੀ ਛੰਨ 'ਚ ਗੁਜ਼ਾਰੀ। 8 ਪੋਹ ਦੀ ਪ੍ਰਭਾਤ ਨੂੰ ਅਚਾਨਕ ਪੱਤਣ ਤੇ ਗੁਰੂ ਘਰ ਦਾ ਰਸੋਈਆ ਗੰਗੂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲ ਗਿਆ। ਉਹ ਗੁਰੂ ਲਾਲਾਂ ਤੇ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਲੈ ਗਿਆ। 8 ਪੋਹ ਦੀ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਗੰਗੂ ਰਸੋਈਏ ਦੇ ਘਰ ਕੱਟੀ। ਗੰਗੂ ਨੇ ਗੁਰੂ ਪਰਿਵਾਰ ਦੀ ਟਹਿਲ ਸੇਵਾ ਕੀਤੀ, ਪਰ ਮਾਤਾ ਜੀ ਕੋਲ ਮੋਹਰਾਂ ਦੀ ਪੋਟਲੀ ਵੇਖ ਗੰਗੂ ਦਾ ਮਨ ਬੇਈਮਾਨ ਹੋ ਗਿਆ। ਲਾਲਚ ਨੇ ਗੰਗੂ ਨੂੰ ਗੁਰੂ ਘਰ ਦੇ ਸੇਵਕ ਤੋਂ ਗੁਰੂ ਘਰ ਦਾ ਦੁਸ਼ਮਣ ਬਣਾ ਦਿੱਤਾ ਤੇ ਉਸਨੇ ਮੋਰਿੰਡੇ ਦੇ ਕੋਤਵਾਲ ਜਾਨੀ ਖਾਂ ਮਾਣੀ ਖਾਂ ਨੂੰ ਬੁਲਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਗੰਗੂ ਦੇ ਸਹੇੜੇ ਇਸ ਪਾਪ ਸਦਕਾ ਇਸ ਨਗਰ ਨੂੰ ਸਿੱਖ ਜਗਤ ਨੇ ਸਹੇੜੀ ਕਹਿਣਾ ਸ਼ੁਰੂ ਕਰ ਦਿੱਤਾ ਤੇ ਅੱਜ ਇਸ ਪਿੰਡ ਦਾ ਇਹੀ ਨਾਂ ਪ੍ਰਚਲਿਤ ਹੈ। ਉਧਰ 8 ਪੋਹ ਨੂੰ ਚਮਕੌਰ ਦੀ ਘਮਾਸਾਨ ਜੰਗ ਹੋਈ। ਬਾਜਾਂ ਵਾਲੇ ਦੇ 1.25 ਲੱਖ ਸੇ ਏਕ ਲੜਾਊਂ ਦੇ ਬਚਨਾਂ ਨੂੰ ਪੁਗਾਉਂਦਿਆਂ ਤਿੰਨ ਪਿਆਰੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਤੇ ਦੋਵੇਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸਮੇਤ 35 ਸਿੰਘਾਂ ਨੇ ਲੱਖਾਂ ਮੁਗਲਾਂ ਦੇ ਆਹੂ ਲਾਹੁੰਦਿਆਂ ਸ਼ਹਾਦਤ ਦੇ ਦਿੱਤੀ। 8 ਪੋਹ ਦਾ ਸੂਰਜ ਢਲਣ ਤੱਕ ਇਸ ਅਨੋਖੇ ਸਫ਼ਰ ਦੇ ਪਾਂਧੀਆਂ ਨੇ ਆਪਣੀ ਮੰਜ਼ਿਲ ਨੂੰ ਪਾ ਲਿਆ। ਇਹ ਸਾਰਾ ਨਜ਼ਾਰਾ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਤੋਂ ਵੇਖ ਰਹੇ ਸਨ। ਸ਼ਹੀਦਾਂ ਦੇ ਸਰੀਰਾਂ ਦਾ ਜਲਾਲ ਨਾ ਝੱਲਦਿਆਂ ਦਿਨ ਦੇ ਰਾਜੇ ਨੇ ਆਪਣਾ ਮੂੰਹ ਹਨੇਰੇ ਦੀ ਆਗੋਸ਼ 'ਚ ਛੁਪਾ ਲਿਆ। 8 ਤੇ 9 ਪੋਹ ਦੇ ਕਾਲੇ ਹਨੇਰੇ ਅੰਦਰ ਸਿੰਘਾਂ ਨੇ ਗੁਰਮਤਿ ਦੇ ਚਾਨਣ ਭਰੇ ਫੈਸਲੇ ਕਰ ਲਏ। ਸ਼ਹਾਦਤ ਦੇ ਸਫ਼ਰ ਤੇ ਨਿਕਲੇ ਮੁਸਾਫਰਾਂ ਦੇ ਕਾਫਲੇ 'ਚੋਂ ਬਚੇ ਪੰਜ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਸੰਤ ਸਿੰਘ ਤੇ ਭਾਈ ਸੰਗਤ ਸਿੰਘ ਜੀ ਨੇ ਗੁਰੂ ਬਖਸ਼ੇ ਅਧਿਕਾਰਾਂ ਨੂੰ ਵਰਤਦਿਆਂ ਗੁਰੂ ਸਾਹਿਬ ਜੀ ਨੂੰ ਗੜ੍ਹੀ ਚਮਕੌਰ ਤੋਂ ਸੁਰੱਖਿਅਤ ਨਿਕਲਣ ਦੇ ਲਈ ਆਖਿਆ। ਗੁਰੂ ਰੂਪ ਪੰਜ ਪਿਆਰਿਆਂ ਦਾ ਹੁਕਮ ਵਜਾਉਂਦਿਆਂ ਗੁਰੂ ਸਾਹਿਬ ਨਗਾਰਿਆਂ ਤੇ ਜੈਕਾਰਿਆਂ ਦੀ ਗੂੰਜ 'ਚ ਤਿੰਨ ਸਿੰਘਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ 'ਚੋਂ ਰੁਖਸਤ ਹੋ ਕੇ 9 ਪੋਹ ਨੂੰ ਮਾਛੀਵਾੜੇ ਦੇ ਜੰਗਲਾਂ ਤੱਕ ਪਹੁੰਚ ਗਏ।
ਪਿੱਛੇ 10 ਲੱਖ ਗਿਣਤੀ ਦੇ ਵਿੱਚ ਘੇਰਾ ਘੱਤੀ ਬੈਠੀ ਮੁਗਲ ਫੌਜ ਹੱਥ ਮਲਦੀ ਰਹਿ ਗਈ, ਜਦਕਿ ਧਰਮ ਦੇ ਪਾਂਧੀਆਂ ਦਾ ਸਫ਼ਰ ਸ਼ਹਾਦਤ ਦੇ ਪੰਧ ਵੱਲ ਜਾਰੀ ਰਿਹਾ। Bureau report, Darshan TV.